ਜਿਹੜਾ ਅੱਜ ਦਾ
ਦੇਖੋ ਜੀ, Sudhir ਕੁਮਾਰ ਸੂਰੀ ਜੀ ਦਾ ਕਤਲ ਹੋਇਆ, ਤੁਸੀਂ ਸਾਰਿਆਂ ਨੇ ਜਾਣਦੇ ਹੋ ਕਿ Sudhir ਕੁਮਾਰ ਸੂਰੀ ਜੀ ਦਾ ਕਤਲ ਹੋਇਆ ਸੀ 4 ਨਵੰਬਰ 2022 ਨੂੰ। ਉਸ ਤੋਂ ਬਾਅਦ ਉਹਨਾਂ ਦੇ ਕਾਤਲ ਸੰਨੀ ਨੇ ਸੁਧੀਰ ਆਪਣੇ ਕਾਤਲ ਦੀ ਫੋਟੋ ਆਪਣੀ ਦੁਕਾਨ ਦੇ ਅੱਗੇ ਲਗਾਤੀ ਬਹੁਤ ਵੱਡੀ। ਬੜੀਆਂ ਲੈਟਰਸ ਦੇ ਕੇ, ਧਰਨੇ ਦੀ ਕਾਲ ਦੇ ਕੇ, ਫਿਰ ਜਾ ਕੇ ਪ੍ਰਸ਼ਾਸਨ ਨੇ ਉਹ ਉਤਾਰੀ। ਹੁਣ ਫੇਰ ਲਗਾਤੀ ਹੈ। ਜੇ ਤੁਸੀਂ ਫੇਸਬੁੱਕ ਦੇਖੋ, ਉਹਨਾਂ ਦੇ ਅਕਾਊਂਟਸ ਦੇਖੋ, ਉਹਦੇ 'ਚ ਵਲਗਰ ਵੀਡੀਓ ਡਾਲੀਆਂ ਜਾਂਦੀਆਂ, ਵੀਡੀਓ ਪਾਈਆਂ ਜਾਂਦੀਆਂ, Sudhir ਕੁਮਾਰ ਸੂਰੀ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਫੋਟੋਆਂ ਲਗਾਈਆਂ ਜਾਂਦੀਆਂ, ਜਿਹੜੀਆਂ ਕਿ ਇੱਕ ਫੈਮਿਲੀ ਵਾਸਤੇ, ਇੱਕ ਸਮਾਜ ਵਾਸਤੇ ਬੇਅਰੇਬਲ ਨਹੀਂ ਹੈ। ਜੇ ਉਹ ਇਹ ਕਹਿੰਦਾ ਕਿ ਉਹਦਾ ਜਿਹੜਾ ਭਰਾ ਹੈ, ਉਹਨੇ ਕਤਲ ਕਰਕੇ ਉਹ ਮਹਾਨ ਹੋ ਗਿਆ, ਤੇ ਮੇਰੇ ਭਰਾ ਨੇ ਜੇਲ੍ਹਾਂ ਕੱਟੀਆਂ, ਉਹਨੇ ਆਪਣੀ ਜਾਨ ਗਵਾਈ ਹੈ, ਤੇ ਮੇਰਾ ਡਬਲ ਹੱਕ ਬਣਦਾ ਕਿ ਮੈਂ ਡਬਲ ਡਬਲ ਫੋਟੋਆਂ ਲਗਾਵਾਂ ਤੇ ਡਬਲ ਤਰੀਕੇ ਦੇ ਨਾਲ ਮੈਂ ਜਾ ਕੇ ਉਹਨਾਂ ਨੂੰ ਕਰਾਂ। ਦੇਖੋ, ਪ੍ਰਸ਼ਾਸਨ ਨੂੰ ਆਪਾਂ ਬਾਰ-ਬਾਰ ਮੰਗ ਕਰਦੇ ਆ ਰਹੇ ਹਾਂ ਕਿ ਪ੍ਰਸ਼ਾਸਨ ਐਸ ਨੂੰ ਨੱਥ ਪਾ ਲਵੇ, ਇੱਕ ਫੋਟੋ ਲੱਗੀ ਆ ਉਹਨੂੰ ਉਤਾਰ ਲਵੇ। ਜੇ ਪ੍ਰਸ਼ਾਸਨ ਇਹ ਫੋਟੋ ਨਹੀਂ ਉਤਾਰਦਾ, ਜੇ ਪ੍ਰਸ਼ਾਸਨ ਇਹਦੇ 'ਚ ਅਸਫਲ ਰਹਿੰਦਾ, ਤੇ ਆਪਾਂ ਧਰਨੇ ਤੇ ਬੈਠਣ ਨੂੰ ਵੀ ਤਿਆਰ ਆ। ਸੂਰੀ ਫੈਮਿਲੀ ਦਾ ਇੱਕ ਇੱਕ ਬੱਚਾ, ਹਿੰਦੂ ਸਮਾਜ ਦਾ ਇੱਕ ਇੱਕ ਮੈਂਬਰ ਧਰਨੇ ਦੇ ਉੱਤੇ ਬੈਠੇਗਾ। ਦੇਖੋ, ਮਜਬੂਰ ਨਾ ਕਰੋ ਇੱਕ ਫੈਮਿਲੀ ਨੂੰ ਕਿ ਇੱਕ ਫੈਮਿਲੀ ਮਜਬੂਰ ਹੋ ਜਾਏ ਕਿ ਉਹਦਾ ਇੱਕ ਤੇ ਆਪਾਂ ਜੀ ਖੋ ਲਿਆ। ਸਾਡੀਆਂ ਅੱਖਾਂ ਦੇ ਵਿੱਚ ਸਦਾ ਆਂਸੂ ਰਹਿੰਦੇ ਨੇ, ਕਿਸੇ ਨੇ ਬਾਪ ਖੋਇਆ, ਕਿਸੇ ਨੇ ਭਰਾ ਖੋਇਆ, ਸਾਰੀ ਫੈਮਿਲੀ ਅਨਾਥ ਹੋ ਗਈ ਔਰ ਅੱਜ ਉਹਦਾ ਮਜ਼ਾਕ ਉਡਾਇਆ ਜਾ ਰਿਹਾ। ਜੇ ਹਿੰਦੂਆਂ ਦੇ ਹਿੰਦੂਤਵ ਨੂੰ, ਹਿੰਦੂਆਂ ਦੇ ਸ਼ਹੀਦਾਂ ਨੂੰ ਇਸ ਤਰੀਕੇ ਦੇ ਨਾਲ ਖਤਮ ਕਰਨ ਦੀ ਕੋਸ਼ਿਸ਼ ਹੋਏਗੀ ਤੇ ਆਪਾਂ ਬਿਲਕੁਲ ਨਹੀਂ ਸਹਾਂਗੇ, ਬਿਲਕੁਲ ਨਹੀਂ ਸਹਾਂਗੇ।
ਕੀ ਸਮਝਦੇ, ਮਾਹੌਲ ਖਰਾਬ ਕਰਨ ਦੀ?
ਬਿਲਕੁਲ ਜੀ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੈ। ਬਾਰ-ਬਾਰ ਦੇਖੋ, ਕਚਹਿਰੀ ਦੇ ਵਿੱਚ ਤਰੀਕ ਹੁੰਦੀ ਹੈ, ਸਾਨੂੰ ਇਹ ਕਿਹਾ ਜਾਂਦਾ ਕਿ ਦੋ ਜਣੇ ਜਾਓ। ਉਹ ਸਰੇਆਮ ਜਿਹੜੇ ਪੋਸਟ ਪਾਉਂਦੇ ਕਿ ਇੰਨੀ ਤਰੀਕ ਨੂੰ ਹੈਗੀ ਜੇ ਤਰੀਕ, ਸਾਰਾ ਸਮਾਜ ਆਓ, ਹੁੰਮ ਹੁਮਾ ਕੇ ਆਓ। ਔਰ ਪਿੱਛੇ ਆਏ ਵੀ, ਸਾਡੇ ਤੇ ਅਟੈਕ ਕੀਤਾ, ਧਮਕੀ ਦਿੱਤੀ ਗਈ ਕਿ ਤੁਹਾਡੇ ਪਿਓ ਨੂੰ ਪਹਿਲੇ ਮਾਰਿਆ ਸੀ, ਹੁਣ ਤੁਹਾਨੂੰ ਮਾਰਾਂਗੇ। ਤੇ ਠੀਕ ਹੈ, ਜੇ ਸਾਨੂੰ ਮਾਰਨਾ, ਆਪਾਂ ਮਰਨ ਨੂੰ ਤਿਆਰ ਆ, ਕਿਉਂਕਿ ਆਪਾਂ ਕਿਸੇ ਨੂੰ ਨਹੀਂ ਮਾਰ ਸਕਦੇ। ਆਪਾਂ ਮਰ ਸਕਨੇ ਆ ਔਰ ਮਰਾਂਗੇ। ਆਪਾਂ ਜਾ ਰਹੇ ਹਾਂ ਹੁਣੇ, ਜੇ ਜੋ ਫੈਸਲਾ ਹੁੰਦਾ ਹੈ, ਪੁਲ ਦੇ ਉੱਤੇ ਜਾ ਕੇ ਹੁਣੇ ਬੈਠ ਜਾ।
ਕਿੰਨੇ ਚਿਰ ਤੋਂ ਉੱਥੇ ਲੱਗਾ ਤੇ ਪ੍ਰਸ਼ਾਸਨ ਨੂੰ ਕਿੰਨੀ ਵਾਰੀ
ਦੇਖੋ, ਪਹਿਲੇ ਲਗਾਇਆ ਗਿਆ ਸੀ, ਉਦੋਂ ਬਹੁਤ ਵਾਰੀ ਕਿਹਾ ਤੇ ਉਤਾਰਿਆ। ਹੁਣ ਲਗਾਇਆ ਗਿਆ, ਬਾਰ-ਬਾਰ ਪ੍ਰਸ਼ਾਸਨ ਦੇ ਧਿਆਨ ਚ ਲਿਆਂਦਾ ਗਿਆ। ਜਿਹੜੀਆਂ ਵੀਡੀਓਸ ਆ ਰਹੀਆਂ ਫੇਸਬੁੱਕ ਦੇ ਉੱਤੇ, ਬਾਰ-ਬਾਰ ਉਹਨਾਂ ਦੇ ਬਾਰੇ ਡਿਟੇਲ ਭੇਜੀ ਜਾ ਰਹੀ ਹੈ। ਕਦੀ ਕਿਸੇ ਦਾ ਫੋਨ ਆ ਜਾਂਦਾ, ਕਦੀ ਕਿਸੇ ਆਫੀਸਰ ਦਾ ਆ ਜਾਂਦਾ, ਕਦੀ ਚੰਡੀਗੜ੍ਹ ਤੋਂ ਆ ਜਾਂਦਾ, ਕਦੀ ਆਈਬੀ ਤੋਂ ਆ ਜਾਂਦਾ, ਕਦੀ ਸੀਆਈਡੀ ਤੋਂ ਆ ਜਾਂਦਾ, ਡਿਟੇਲ ਦੇ ਦਿਓ, ਡਿਟੇਲ ਦੇ ਦਿਓ। ਉਹ ਡਿਟੇਲ ਯਾਰ ਕਿੰਨੀ ਕੁ ਦੇ ਦਈਏ ਤੁਹਾਨੂੰ?
ਆਤੰਕਵਾਦੀ ਜੇ ਸਾਨੂੰ ਫੋਨ ਕਰਦੇ ਆ, ਸਰੇਆਮ ਆਤੰਕਵਾਦੀ ਫੋਨ ਕਰਦਾ ਜੀ, ਕਹਿੰਦਾ ਮੇਰੇ ਕੋਲ ਤੇ ਅੰਮ੍ਰਿਤਸਰ 'ਚ ਬੰਬ ਵੀ ਬੜੇ। ਮੈਂ ਬਾਰ-ਬਾਰ ਬਾਈ ਨੇਮ ਰਿਟਨ ਪੁਲਿਸ ਨੂੰ ਦਿੱਤਾ, ਇਹ ਅੱਤਵਾਦੀ ਜੇ, ਇਹ ਨੰਬਰ ਤੋਂ ਫੋਨ ਕਰਦਾ ਜੇ, ਇਹ ਕਹਿੰਦਾ ਮੇਰੇ ਕੋਲ ਬੰਬ ਬੜੇ ਨੇ। ਔਰ ਕੁਝ ਦਿਨਾਂ 'ਚ ਇਹ ਇੱਕ ਬਲਾਸਟ ਹੋਰ ਹੋਣ ਵਾਲਾ ਜੇ, ਔਰ 2 ਦਿਨ ਬਾਅਦ ਫੇਰ ਬਲਾਸਟ ਹੋ ਜਾਂਦਾ, ਪਰ ਪੁਲਿਸ ਕੁਝ ਨਹੀਂ ਕਰਦੀ। ਉਹ ਇੱਕ ਮੁੱਦਾ ਅਲੱਗ ਹੈ। Sudhir ਕੁਮਾਰ ਸੂਰੀ ਦੇ ਮਾਮਲੇ ਦੇ ਵਿੱਚ ਸਮਾਜ ਬਿਲਕੁਲ ਨਹੀਂ ਸਹੇਗਾ, ਪੂਰਾ ਸਮਾਜ ਨਾਲ ਹੈ, ਪੂਰਾ ਪੰਜਾਬ ਨਾਲ ਹੈ। ਦੇਖੋ, ਇਹ ਨਾ ਹੋਏ ਕਿ ਮੈਨੂੰ ਹਰਿਆਣਾ, ਹਿਮਾਚਲ ਤੋਂ ਬੱਸਾਂ ਬੁਲਾਣੀਆਂ ਪੈਣ, ਜਿਹੜੇ ਆ ਕੇ ਇੱਥੇ ਸੰਘਰਸ਼ ਕਰਨ, ਪੰਜਾਬ ਦੇ ਸਾਰੇ ਸ਼ਹਿਰਾਂ ਤੋਂ ਆ ਕੇ ਸੰਘਰਸ਼ ਕਰਨ।
ਪ੍ਰਸ਼ਾਸਨ ਦਾ ਰਵੱਈਆ ਕੀ ਹੈਗਾ ਜਦੋਂ ਤੁਸੀਂ ਕੰਪਲੇਨ?
ਪ੍ਰਸ਼ਾਸਨ ਦਾ ਕੋਈ ਰਵੱਈਆ ਨਹੀਂ, ਤੁਲਮੁਲ ਝੁਲਮੁਲ ਕਰ ਰਹੇ हैं, करेंगे, ਬੁਲਾ ਰਹੇ हैं। ਹੁਣ ਅੱਜ ਮੀਟਿੰਗ ਆ, ਆਪਾਂ ਉਹਨਾਂ ਨੂੰ ਬੁਲਾਇਆ, ਸਮਝਾਵਾਂਗੇ। ਇਹ 'ਚ ਕੀ ਸਮਝਾਣਾ ਜੀ? ਇੱਕ ਬੰਦਾ ਕਾਨੂੰਨ ਨੂੰ ਹੱਥ 'ਚ ਲੈ ਰਿਹਾ ਹੈ, ਐਕਸ਼ਨ ਕਰੋ, ਜਾ ਕੇ ਉਤਾਰੋ।
ਕੀ ਮਨਸ਼ਾ ਕੀ ਰਹੇਗੀ ਹੋਏਗੀ ਜੀ? ਪੋਸਟਰ ਜਿਹੜੇ ਲਗਾਏ ਜਾ ਰਹੇ ਨੇ, ਪਹਿਲੇ ਵੀ ਪਿੱਛੇ ਪੋਸਟਰ ਲਗਾਏ ਸ਼ਿਕਾਇਤ ਤੋਂ ਬਾਅਦ
ਮਨਸ਼ਾ ਇਹੋ ਹੀ ਮਨਸ਼ਾ ਇਹ ਹੈ ਕਿ ਇੱਕ ਕਾਤਲ ਨੂੰ ਹੀਰੋ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਮਾਜ ਨੂੰ ਗਲਤ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੇ ਪੋਸਟਰ ਲੱਗਣਗੇ, ਪੋਸਟਰ ਲੱਗਣਗੇ ਤਾਂ ਜਿਹੜਾ ਛੋਟੇ ਛੋਟੇ ਬੱਚੇ ਆ, ਉਹ ਇਹੋ ਸੋਚਣਗੇ ਨਾ ਕਿ ਯਾਰ, ਕਤਲ ਕਰਨ ਵਾਲੇ ਤੇ ਪੋਸਟਰ ਲੱਗਦੇ ਆ, ਕਤਲ ਕਰਨ ਵਾਲਾ ਤਾਂ ਮਸ਼ਹੂਰ ਹੁੰਦਾ। ਔਰ ਕਤਲ ਕਰਨ ਵਾਲੇ ਨੂੰ ਦੇਖੋ, ਔਰ ਫੰਡਿੰਗ, ਪੈਸਾ ਚਾਹੁੰਦੇ ਆ ਕਿ ਪੈਸਾ ਮਿਲੇ। ਉਹ ਬੋਲਦੇ ਵੀ ਹੈ, ਮਦਦ ਕਰੋ। ਉਹ ਯਾਰ, ਲਈ ਜਾਓ ਫੰਡਿੰਗ, ਅਸੀਂ ਕੀ ਲੈਣਾ, ਤੁਸੀਂ ਜੋ ਮਰਜ਼ੀ ਕਰੋ। ਲੇਕਿਨ ਅਸੀਂ ਇਹ ਬਿਲਕੁਲ ਨਹੀਂ ਸਹਿ ਸਕਦੇ ਕਿ ਜਿਸ ਬੰਦੇ ਨੇ ਕਤਲ ਕੀਤਾ ਹੈ, ਉਹਦੇ ਐਡੇ ਐਡੇ ਵੱਡੇ ਪੋਸਟਰ ਲਗਾ ਕੇ ਸਾਨੂੰ ਮੂੰਹ ਚਿੜਾਇਆ ਜਾਵੇ।
ਉਹਨਾਂ ਦੀ ਦੁਕਾਨ ਤੇ ਹੀ ਪੋਸਟਰ ਲੱਗਾ ਜਾਂ ਹੋਰ ਵੀ ਕਿਤੇ ਲੱਗੇ?
ਦੁਕਾਨ ਤੇ ਬਹੁਤ ਵੱਡਾ ਪੋਸਟਰ ਲਗਾਇਆ ਗਿਆ, ਕੋਈ ਛੋਟਾ ਨਹੀਂ, ਬਹੁਤ ਵੱਡਾ।
ਦੁਕਾਨਾਂ ਦੇ ਦੁਕਾਨਾਂ ਦੇ ਪੋਸਟਰ ਲੱਗਾ ਜੇ।
ਕਿੰਨੇ ਦਿਨ ਹੋ ਗਏ ਆ? ਕਿੰਨੇ ਦਿਨ ਹੋ
ਇਹ ਨਹੀਂ ਮੈਨੂੰ ਪਤਾ ਔਰ ਉਸ ਤੋਂ
ਟੀ-ਸ਼ਰਟਾਂ ਬੰਨੀਆਂ ਹੋਈਆਂ ਨੇ, ਸਭ ਕੁਝ ਬੰਨਿਆ ਕੀ ਕਰ ਰਿਹਾ ਪ੍ਰਸ਼ਾਸਨ ਇੱਥੇ? ਕੁਝ ਵੀ ਨਹੀਂ ਕਰ ਰਿਹਾ ਪ੍ਰਸ਼ਾਸਨ। ਆਪਾਂ ਹੁਣੇ ਜਾ ਕੇ ਉੱਥੇ ਬਵਾਂਗੇ ਪੁਲ ਤੇ, ਪੂਰੀ ਸੂਰੀ ਪਰਿਵਾਰ ਬੈਠੇਗਾ, ਨਾਲ ਸਾਡੇ ਹਿੰਦੂ ਭਰਾ ਬੈਠਣਗੇ। ਕੋਈ ਸਿੱਖ ਸਾਡੇ ਨਾਲ ਬਹਿਣਾ ਚਾਹੁੰਦਾ ਹੈ, ਹੱਥ ਜੋੜ ਕੇ ਬੇਨਤੀ ਹੈ, ਸਾਰੇ ਆਣ, ਸਾਨੂੰ ਇਨਸਾਫ ਚਾਹੀਦਾ ਹੈ। ਮੇਰਾ ਪਿਓ ਗਿਆ ਹੈ।
ਦੇਖੋ ਨਾ, ਫੇਸਬੁੱਕ ਦੇ ਉੱਤੇ ਦੇਖੋ ਕਿੰਨੀਆਂ ਗੰਦੀਆਂ ਗੰਦੀਆਂ ਪੋਸਟਾਂ ਪਾਈਆਂ ਸੂਰੀ ਸਾਹਿਬ ਦੀਆਂ, ਕਤਲ ਜਿਹੜਾ ਹੋਇਆ ਉਹਦੇ ਬਰਛੇ ਦੇ ਨਾਲ ਇੰਜ ਫੋਟੋਆਂ ਲਗਾਈਆਂ।
ਨੀਂਦਰ ਨਹੀਂ ਆਂਦੀ।
ਆਪਾਂ ਇਹਨੂੰ ਕਿੰਜ ਸਹਾਵਾਂਗੇ, ਮੈਨੂੰ ਇਹ ਦੱਸੋ? ਬਿਲਕੁਲ ਨਹੀਂ ਸਹਿ ਸਕਦੇ। ਤੁਹਾਨੂੰ ਮੈਂ ਤੁਹਾਡੇ ਮੀਡੀਆ ਕੋਲ ਵੀ ਹੱਥ ਜੋੜ ਕੇ, ਮੈਂ ਦੇਖੋ, ਮੀਡੀਆ ਹੋ ਤੁਸੀਂ, ਆਫਟਰ ਆਲ ਕਿਤੇ ਨਾ ਕਿਤੇ ਦਿਲ ਰੱਖਦੇ ਹੋ, ਮੇਰੀ ਕੋਈ ਗੱਲ ਗਲਤ ਆ ਤਾਂ ਮੈਨੂੰ ਦੱਸੋ। ਅਸੀਂ ਉਹਦੇ ਟੱਬਰ ਨੂੰ ਕਿਹਾ ਕਿ ਜੇ ਸੰਨੀ ਦੇ ਟੱਬਰ ਨੂੰ ਕਦੀ ਲੋੜ ਪਏਗੀ ਤਾਂ ਸੂਰੀ ਪਰਿਵਾਰ ਉਹਦੇ ਨਾਲ ਹੈ। ਉਹ ਯਾਰ, ਅਸੀਂ ਕੋਈ ਇਹ ਤਾਂ ਨਹੀਂ ਮੰਗ ਰਹੇ ਕਿ ਕਿਸੇ ਨੂੰ ਹੁਣੇ ਤੁਸੀਂ ਫਾਂਸੀ ਦੇ ਦਿਓ, ਕਿਸੇ ਨੂੰ ਅਰੈਸਟ ਕਰ ਲਓ, ਜਿਹੜਾ ਤੁਸੀਂ ਕਾਨੂੰਨ ਨੂੰ ਦੇਖੋਗੇ। ਇੱਕ ਪੋਸਟਰ ਲੱਗਾ, ਉਹਨੂੰ ਲਾਹਣ ਨੂੰ ਕਹਿ ਰਹੇ, ਜਾ ਕੇ ਲਾਹ ਦਿਓ, ਕਿੰਨਾ ਕੁ ਔਖਾ ਹੈ?
ਸਰ, ਹੁਣ ਮੰਗ ਕੀ ਹੈ? ਇਕੱਲੀ ਪੋਸਟਰ ਲਾਉਣ ਦੀ ਜਾਂ ਕੁਝ?
ਫਿਲਹਾਲ
ਉਹ ਜੇ ਸਾਡੇ ਸਿਰਫ ਪੋਸਟਰ ਲਾਉਣ ਦੀ ਡਿਮਾਂਡ ਨਹੀਂ, FIR ਹੋਣੀ ਚਾਹੀਦੀ ਹੈ।
ਕਾਰਵਾਈ ਕੀਤੀ ਜਾਏ।
ਉਹਦੇ ਉੱਤੇ FIR ਹੋਏਗੀ ਤਾਂ ਹੀ ਆਪਾਂ ਸ਼ਾਂਤ ਬੈਠਾਂਗੇ, ਕਿਉਂਕਿ ਅਗਰ FIR ਹੋਏਗੀ ਤਾਂ ਅਗਲਿਆਂ ਨੂੰ ਸੀਖ ਮਿਲੇਗੀ, ਇਹੋ ਜਿਹਾ ਕੰਮ ਨਹੀਂ ਕਰਨਾ ਆਪਾਂ।
ਨਹੀਂ ਤੇ ਇਹ ਧਰਨਾ ਇੱਕ ਇੱਥੇ ਲੱਗਣ ਲੱਗਾ, ਇੱਕ ਇੱਥੇ ਲੱਗੇਗਾ, ਇੱਕ ਸਿੱਧਾ ਹਰਿਆਣਾ 'ਚ ਲੱਗੇਗਾ।
ਮੇਰੀ ਗੱਲ ਹੋ ਗਈ ਹੈ, ਹਰਿਆਣਾ 'ਚ ਵੀ ਲੱਗੇਗਾ, ਹਿਮਾਚਲ 'ਚ ਵੀ ਲੱਗੇਗਾ, ਹਰ ਜਗ੍ਹਾ ਧਰਨੇ ਲੱਗਣਗੇ Sudhir ਕੁਮਾਰ ਸੂਰੀ ਦੇ ਨਾਂ ਤੇ। ਜਿੰਨੇ ਅਰੈਸਟ ਕਰਨੀ ਹੈ ਪੁਲਿਸ ਕਰ ਲਵੇ।
Sudhir ਸੂਰੀ ਅਮਰ ਰਹੇ।
ਮੇਰਾ ਨਾਮ ਸਾਈਨ ਸੂਰੀ ਹੈ, ਮੈਂ ਪੰਜਾਬ ਯੁਵਾ ਉਪ ਅਧਿਅਕਸ਼ ਯੂਥ ਦਾ, ਸ਼ਿਵ ਸੈਨਾ ਟਕਸਾਲੀ ਵੱਲੋਂ।
ਸਰ, ਕੀ ਮੈਟਰ ਸਰ ਜਿਹੜਾ ਅੱਜ ਦਾ ਇੱਥੇ?
ਅੱਜ ਮੈਟਰ ਇਹ ਸੀ ਕਿ ਜਿਨ੍ਹਾਂ ਨੇ Sudhir ਕੁਮਾਰ ਸੂਰੀ, ਅਮਰ ਸ਼ਹੀਦ ਸਾਡੇ Sudhir ਕੁਮਾਰ ਸੂਰੀ ਜੀ ਦਾ ਕਤਲ ਕੀਤਾ ਸੀ, ਉਹਨਾਂ ਦੇ ਕਾਤਲ ਵੱਲੋਂ ਆਪਣੇ ਦੁਕਾਨਾਂ ਦੇ ਬਾਹਰ ਪੋਸਟਰ ਲਗਾਏ ਗਏ, ਤਰ੍ਹਾਂ ਤਰ੍ਹਾਂ ਦੀਆਂ ਵੀਡੀਓਜ਼ ਫੇਸਬੁੱਕਾਂ ਤੇ ਪਾਈਆਂ ਗਈਆਂ, ਜਿਹਦੇ ਨਾਲ ਮਾਹੌਲ ਖਰਾਬ ਹੋਣ ਦੇ ਚਾਂਸਸ ਸੀ। ਅਸੀਂ ਪ੍ਰਸ਼ਾਸਨ ਨੂੰ ਦੱਸਿਆ ਤੇ ਆਪਾਂ ਅੱਜ ਇੱਕ ਮੀਟਿੰਗ ਰੱਖੀ ਸਿਰਫ ਹਿੰਦੂ ਸੰਗਠਨਾਂ ਦੀ ਆਪਸ 'ਚ, ਕੋਈ ਪ੍ਰਦਰਸ਼ਨ ਨਹੀਂ ਸੀ। ਅੱਜ ਇੱਕ ਆਪਾਂ ਆਪਣਾ ਮੀਟਿੰਗ ਰੱਖੀ ਕਿ ਆਪਾਂ ਕੀ ਸਟੈਪ ਲੈਣਾ। ਤੇ ਸਰਕਾਰ ਉੱਥੇ ਪ੍ਰਸ਼ਾਸਨ ਆਇਆ, ਉੱਚ ਅਧਿਕਾਰੀ ਆਏ ਨੇ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿਲਾਇਆ ਕਿ ਇੱਕ ਦੋ ਦਿਨਾਂ 'ਚ ਪੋਸਟਰ ਹਟ ਜਾਣਗੇ। ਤੇ ਜਿਹੜੀਆਂ ਵੀਡੀਓਜ਼ ਵਗੈਰਾ ਉਹ ਪਾਉਂਦੇ ਨੇ ਆਨਲਾਈਨ, ਜੇ ਤੁਸੀਂ ਕਹੋ ਮੈਂ ਮੀਡੀਆ ਨੂੰ ਦਵਾਂਗਾ, ਉਹਦੇ 'ਚ ਤੁਸੀਂ ਦੇਖੋ ਕਿ ਉਹ ਤੀਰ ਦੇ ਉੱਪਰ ਇੱਕ ਪਾਸੇ ਸੰਨੀ ਦੀ ਫੋਟੋ ਹੈ ਤੇ ਇੱਕ ਪਾਸੇ ਅਮਰ ਸ਼ਹੀਦ Sudhir ਕੁਮਾਰ ਸੂਰੀ ਦੀ ਫੋਟੋ ਹੈ ਤੇ ਉਹਦਾ ਲਟਕੀ ਹੋਈ ਹੈ। ਇਹੋ ਜਿਹੀਆਂ ਵੀਡੀਓਜ਼ ਨੇ, ਫੋਟੋਜ਼ ਨੇ। ਫਿਰ ਇੱਕ ਪਾਸੇ ਉਹ ਆਪਣਾ ਜਦੋਂ ਤਾਇਆ ਸੂਰੀ ਸਾਹਿਬ ਨੂੰ ਗੋਲੀਆਂ ਵੱਜੀਆਂ, ਉਦੋਂ ਦੀਆਂ ਫੋਟੋਜ਼ ਨੇ, ਤੇ ਉਹਨੂੰ ਐਡਿਟ ਕਰਕੇ ਪਿੱਛੇ ਭੈੜੇ ਭੈੜੇ ਗਾਣੇ ਲਾ ਕੇ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀਆਂ। ਦੱਸਿਆ, ਸੀਪੀ ਸਾਹਿਬ ਨਾਲ ਵੀ ਗੱਲ ਹੋਈ, ਐਸਪੀ ਸਾਹਿਬ ਹੁਣੇ ਆਏ ਸੀ, ਹੋਰ ਵੀ ਉੱਚ ਅਧਿਕਾਰੀ ਆਏ ਨੇ, ਉਹਨਾਂ ਨਾਲ ਗੱਲ ਹੋਈ ਹੈ। ਉਹਨਾਂ ਨੇ ਆਸ਼ਵਾਸਨ ਦਿਲਾਇਆ ਕਿ ਜਿਹੜੀਆਂ ਉਹ ਵੀਡੀਓਜ਼ ਵਗੈਰਾ ਪਾਉਂਦੇ ਨੇ, ਉਹਨਾਂ ਤੇ ਲੀਗਲ ਕਾਰਵਾਈ ਹੋਏਗੀ, ਉਹਨਾਂ ਤੇ ਜਿਹੜੀ ਵੀ ਬਣਦੀ ਐਫਆਈਆਰ ਹੋਏਗੀ ਉਹ ਹੋਏਗੀ, ਤੇ ਜਿਹੜਾ ਪੋਸਟਰ ਹੈ ਉਹ ਲਵਾਇਆ ਜਾਏਗਾ ਇੱਕ ਦੋ ਦਿਨ ਦੇ ਅੰਦਰ।
ਸਮਝਦੇ ਨੇ ਇਸ ਤਰ੍ਹਾਂ ਮਾਹੌਲ ਖਰਾਬ ਕਰਨ ਦੀ ਨੀਅਤ?
ਬਿਲਕੁਲ ਜੀ, ਇਹ ਮਾਹੌਲ ਖਰਾਬ ਕਰਨ ਦੀ ਹੀ ਕੋਸ਼ਿਸ਼ ਹੈ। ਆਏ ਦਿਨ ਹੁੰਦਾ ਹੈ, ਪਹਿਲੀ ਵਾਰੀ ਨਹੀਂ ਹੋਇਆ। ਜਿਹੜੀ ਇਹ ਵੀਡੀਓਜ਼, ਜਿਹੜਾ ਇਹਨਾਂ ਨੇ ਪੋਸਟਰ ਲਾਇਆ, ਇਹ ਇਹਨਾਂ ਨੇ ਅੱਜ ਤੋਂ ਸਾਲ ਪਹਿਲੇ ਵੀ ਲਾਇਆ ਸੀ। ਉਦੋਂ ਵੀ ਸੀਪੀ ਸਾਹਿਬ ਨਾਲ ਗੱਲ ਕਰਕੇ ਪੋਸਟਰ ਹਟਾਇਆ ਗਿਆ ਸੀ, ਉਦੋਂ ਹਟਾਇਆ ਸੀ। ਇਹ 2 ਮਹੀਨੇ ਤੋਂ ਇਹਨਾਂ ਨੇ ਫਿਰ ਪੋਸਟਰ ਲਾਇਆ। ਤੇ ਐਵੇਂ ਨਹੀਂ ਕਿ ਛੋਟਾ ਜਿਹਾ ਪੋਸਟਰ, ਬਹੁਤ ਵੱਡਾ ਪੋਸਟਰ। ਇਹ ਮੈਂ ਸਮਝਦਾ ਵਾਂ ਸਿਰਫ ਇੱਕ ਪੋਸਟਰ ਨਹੀਂ, ਇਹ ਯੂਥ 'ਚ ਭੈੜਾ ਮੈਸੇਜ ਜਾਂਦਾ ਕਿ ਤੁਸੀਂ ਕਤਲ ਕਰੋ, ਤੁਹਾਨੂੰ ਫੰਡਿੰਗ ਹੋਏਗੀ, ਤੁਹਾਨੂੰ ਵੱਡੇ ਵੱਡੇ ਅਹੁਦੇ ਦੇਣਗੇ।
ਆਪਣੀ ਬਿਲਡਿੰਗ ਤੇ ਪੋਸਟਰ ਕੋਈ ਵੀ ਲਾ ਸਕਦਾ, ਉਹਨਾਂ ਨੇ ਆਪਣੀ ਬਿਲਡਿੰਗ ਤੇ ਪੋਸਟਰ ਲਾਇਆ।
ਸਮਝਦਾ ਲਾ ਸਕਦਾ ਹੈ, ਇਹ ਉਹਨਾਂ ਦਾ ਆਪਣਾ ਅਧਿਕਾਰ ਹੈ। ਪਰ ਤੁਸੀਂ ਦੇਖੋ ਕਿ ਜਿਹੜੇ ਬੰਦੇ ਦਾ ਪੋਸਟਰ ਲੱਗ ਰਿਹਾ, ਉਹ ਇੱਕ ਦੋਸ਼ੀ ਹੈ, ਕਿਉਂਕਿ ਹਲੇ ਨਾ ਸਰਕਾਰ ਨੇ ਉਹਨੂੰ ਡਿਕਲੇਅਰ ਕੀਤਾ ਕਿ ਉਹ ਦੋਸ਼ੀ ਨਹੀਂ ਹੈ ਤੇ ਨਾ ਹੀ ਦੋਸ਼ੀ ਡਿਕਲੇਅਰ ਕੀਤਾ। ਉਹਦਾ ਟ੍ਰਾਇਲ ਚੱਲ ਰਿਹਾ, ਕੋਰਟ 'ਚ ਕੇਸ ਹੈ। ਉਹ ਇੱਕ ਕਤਲ ਦੇ ਕੇਸ 'ਚ ਜੇਲ੍ਹ ਕੱਟ ਰਿਹਾ ਪਿਛਲੇ 2 ਸਾਲਾਂ ਤੋਂ। ਕੀ ਤੁਸੀਂ ਸਮਝਦੇ ਹੋ ਕਿ ਜਿਹਨੇ ਕਤਲ ਦੇ ਦੋਸ਼ੀ ਹੈ, ਚਾਹੇ ਉਹ ਹਲੇ ਦੋਸ਼ੀ ਕਰਾਰ ਗਿਆ ਕਿ ਨਹੀਂ ਕਰਾਇਆ ਗਿਆ, ਪਰ ਉਹ ਦੋਸ਼ੀ ਜੇਲ੍ਹ ਕੱਟ ਰਿਹਾ 2 ਸਾਲ, ਤੇ ਤੁਸੀਂ ਸਮਝਦੇ ਹੋ ਕਿ ਆਪਣਾ ਸ਼ਹਿਰ ਦੇ ਵਿੱਚ ਉਹਦੇ ਪੋਸਟਰ ਲੱਗਣੇ ਚਾਹੀਦੇ ਆ ਕਿ ਯੂਥ ਨੂੰ ਭੈੜਾ ਮੈਸੇਜ ਜਾਏ ਕਿ ਤੁਸੀਂ ਕਤਲ ਕਰੋ ਤੇ ਸਾਡੇ ਆਪਣਾ ਪੋਸਟਰ ਲੱਗਣ?
ਕਿ ਪੁਲਿਸ ਪ੍ਰਸ਼ਾਸਨ ਕੀ ਵਿਸ਼ਵਾਸ ਦੇ ਕੇ?
ਪੁਲਿਸ ਪ੍ਰਸ਼ਾਸਨ ਨੇ ਆਸ਼ਵਾਸਨ ਦਿਲਾਇਆ ਕਿ ਇੱਕ ਦੋ ਦਿਨਾਂ 'ਚ ਉਹਦੇ ਪੋਸਟਰ ਲਵਾਏਗਾ।
ਅਗਰ ਨਾ ਮਸਲਾ ਹੋਇਆ ਤਾਂ ਫਿਰ ਤਾਂ
ਉਹ ਅਗਲੀ ਰਣਨੀਤੀ ਸਾਡੇ ਹਾਈ ਕਮਾਂਡ ਦੱਸੇਗੀ।
ਜੀ ਸਰ। ਸਰ, ਅੱਜ ਇੱਕ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਕਿ ਪੋਸਟਰ ਲਾਉਣ ਨੂੰ ਲਗਾ ਕੇ ਵਿਵਾਦ ਕੀਤਾ ਹੋ ਰਿਹਾ ਸੀ, ਕੀ ਕਹਿਣਾ ਚਾਹੋਗੇ ਤੁਸੀਂ ਮੌਕੇ ਤੇ ਪਹੁੰਚੇ?
ਇਸ ਤਰ੍ਹਾਂ ਜੀ, ਇੱਥੇ ਥੋੜੀ ਸਾਡੇ ਕੋਲ ਕੱਲ੍ਹ ਦੀ ਕੰਪਲੇਂਟ ਹੈ, ਕੋਈ ਸੋਸ਼ਲ ਮੀਡੀਆ ਦੇ ਉੱਤੇ ਕੁਝ ਬੰਦੇ ਜਿਹੜੇ ਆ, ਕੋਈ ਸੂਰੀ ਸਾਹਿਬ ਦੇ ਜਿਹੜੇ ਦੀ ਫੋਟੋ ਲਾ ਕੇ ਕੋਈ ਸੋਸ਼ਲ ਮੀਡੀਆ ਦੇ ਉੱਤੇ ਕੋਈ ਜਿਹੜੀਆਂ ਗੀਤ ਲਾ ਕੇ ਕੋਈ ਵਾਇਰਲ ਕਰ ਰਹੇ ਆ, ਜੋ ਇਹਦੇ ਸਬੰਧ ਦੇ ਵਿੱਚ ਸਾਡੇ ਵੱਲੋਂ ਪੜਤਾਲ ਕਰਕੇ ਉਹਦੀ ਜਿਹੜੀ ਆ ਸੋਸ਼ਲ ਮੀਡੀਆ ਤੋਂ ਵੀ ਇਹ ਕਿਸ ਆਈਡੀ ਤੋਂ ਅਪਲੋਡ ਹੋਏ ਆ, ਕਿਹਨੇ ਕੀਤੇ ਆ, ਇਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ। ਜਿਹੜਾ ਵੀ ਬੰਦਾ ਕਿਸੇ ਵੀ ਕਿਸੇ ਦੀ ਸ਼ਾਨ ਦੇ ਖਿਲਾਫ ਜਾਂ ਕਿਸੇ ਵਿੱਚ ਡਰ ਭਾਉ ਪੈਦਾ ਕਰਨ ਦੇ ਮਨਸ਼ਾ ਦੇ ਨਾਲ ਕੋਈ ਸੋਸ਼ਲ ਮੀਡੀਆ ਤੇ ਗਲਤ ਪੋਸਟ ਅਪਲੋਡ ਕਰੇਗਾ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਇਹ ਸਾਡਾ ਇਹਨਾਂ ਨੂੰ ਸਾਰਿਆਂ ਨੂੰ ਵਿਸ਼ਵਾਸਨ ਹੈ ਵੀ ਜਿਹੜਾ ਕੋਈ ਗਲਤ ਕਿਸੇ ਨੂੰ ਡਰਾਉਂਦਾ ਜਾਂ ਕਿਸੇ ਦੀ ਸ਼ਾਨ ਦੇ ਖਿਲਾਫ ਜਾਂ ਕਿਸੇ ਦੇ ਅੱਗੇ ਕੋਈ ਡਰ ਭਾਉ ਪੈਦਾ ਕਰਨ ਦੇ ਮਨਸ਼ੇ ਦੇ ਨਾਲ ਕਿਸੇ ਦੀ ਜਿਹੜੀ ਆ ਜਾਂ ਆਪਣੇ ਆਪ ਨੂੰ ਬਦਮਾਸ਼ੀ ਦਾ ਆਲਮ ਵਿਖਾ ਕੇ ਕੋਈ ਵੀ ਵਟਸ ਅਪਲੋਡ ਕਰਦਾ ਪੋਸਟ, ਤੇ ਉਹਦਾ ਜਿਹੜਾ ਅਸੀਂ ਇਨਵੈਸਟੀਗੇਸ਼ਨ ਕਰਦੇ ਉਹਦੇ ਖਿਲਾਫ FIR ਦਰਜ ਕਰਦੇ।
ਸਰ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੋਈ ਸ਼ਰਾਰਤੀ ਅਨਸਰਾਂ
ਜਿਹੜਾ ਕਰੇਗਾ ਜੀ, ਉਹਨੂੰ ਸਲਾਖਾਂ ਬਹੁਤ, ਹਵਾਲਾਤ 'ਚ ਬਹੁਤ ਖੁੱਲ੍ਹੀ ਜਗ੍ਹਾ ਪਈ ਆ। ਜਿਹੜਾ ਵੀ ਇਹੋ ਜਿਹਾ ਕਰੇਗਾ, ਹਵਾਲਾ ਦੇ ਦੇਣਾ।
ਸਰ, ਉਹਨਾਂ ਵੱਲੋਂ ਕਿਹਾ ਗਿਆ ਜੀ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ, ਹੁਣ ਕੋਈ ਦਿੱਤਾ ਜਾ ਰਿਹਾ ਉਹਨਾਂ ਵੱਲੋਂ?
ਉਹ ਨਹੀਂ ਜੀ, ਇਹ ਤਾਂ ਸਾਡਾ ਪਰਿਵਾਰ ਆ, ਇਹਨਾਂ ਕਿੱਥੇ ਦੇਣਾ ਸਾਨੂੰ, ਸਾਡੇ ਤੱਕ ਉਹਨਾਂ ਮੈਸੇਜ ਪਹੁੰਚਾਉਣਾ ਹੀ ਪਹੁੰਚਾਤਾ ਜੀ। ਧੰਨਵਾਦ।